ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਕਰਨ ਲੱਗੇ ਆ ਤੂੜੀ ਦੀ ਤਿਆਰੀ। ਮਸ਼ੀਨ ਆ ਰਹੀ ਆ ਵੀਰਾ ਲੈ ਕੇ, ਆਪਾਂ ਲੱਗਦੇ ਆ ਤੂੜੀ ਕਰਨ ਤੇ ਨਾਲ ਨਾਲ ਆਪਾਂ ਬਣਾਵਾਂਗੇ ਬਲੌਗ। ਤੇ ਆਪਾਂ ਪਹੁੰਚ ਗਏ ਮੋਟਰ ਤੇ, ਵੀਰਾ ਲੈ ਕੇ ਆਉਂਦਾ ਤੂੜੀ ਵਾਲੀ ਮਸ਼ੀਨ ਤੇ ਆਪਾਂ ਨਾਲ ਹੁੰਦੇ ਚਲਾਉਣੇ ਆ। ਤੇ ਜਿਹੜੀ ਆ ਪਹਿਲਾਂ ਵੱਢੀ ਆਪਾਂ ਦੋ ਦਿਨ ਹੋ ਗਏ ਇਹਨੂੰ, ਚਾਰ ਦਿਨ ਹੋ ਗਏ ਵੱਢੀ ਨੂੰ, ਤੇ ਪਹਿਲਾਂ ਕਰਾਂਗੇ ਇਹਨਾਂ ਦੀ ਤੂੜੀ ਤੇ ਉਹ ਪਰੇ ਕੰਨੀ ਦੇ, ਤੇ ਜਿਹੜੀ ਕੱਲ ਵੱਢੀ ਉਹਦੀ ਤਿੰਨ ਚਾਰ ਦਿਨ ਬਾਅਦ ਕਰਾਂਗੇ। ਤੇ ਮਸ਼ੀਨ ਆ ਰਹੀ ਆ, ਆਪਾਂ ਮਿਲਦੇ ਆਂ ਗਾਹਾਂ ਅੱਗੇ। ਲਓ ਜੀ, ਵੀਰਾ ਲੈ ਕੇ ਆ ਗਿਆ ਟਰੈਕਟਰ ਤੇ ਆਪਾਂ ਕਰਦੇ ਆਂ ਤੂੜੀ ਦੀ ਤਿਆਰੀ, ਲਾਣ ਆ ਸੁੱਕਾ ਆਪਣਾ। ਲਓ ਜੀ, ਆਪਾਂ ਘਰੇ ਆ ਗਏ ਟਰੈਕਟਰ ਲੈਣ ਤੇ ਪਾ ਕੇ ਲਈਏ ਟਰੈਲੀ ਤੇ ਤੂੜੀ ਦੀ ਤਿਆਰੀ ਕਰ ਰਹੇ ਨੇ। ਵੀਰ ਹੋਣੀ ਲੱਗ ਗਏ ਉੱਥੇ ਤੇ ਜਾ ਕੇ ਫਟਾਫਟ ਟਰੈਲੀ ਪਾ ਕੇ ਉੱਥੋਂ ਭਈਆਂ ਨੂੰ ਨਾਲ ਬਿਠਾ ਕੇ ਘਰੇ ਛੱਡ ਕੇ ਤੇ ਟਰੈਲੀ ਦੇ ਵਿੱਚ ਚੱਲਦੇ ਆ ਤੇ ਉੱਥੇ ਨਾਲ ਹੁੰਦੇ ਬਲੌਗ ਬਣਾਉਣੇ ਆ ਤੇ ਨਾਲੇ ਬਾਈ ਨੂੰ ਮਿਲਾਉਣੇ ਆ। ਇੱਧਰ ਮਿਲ ਗਿਆ ਵਾ, ਟਰੈਲੀ ਪਾ ਲਈ ਤੇ ਚੱਲੀਏ ਤੂੜੀ ਕਰਨਾ। ਦੇਖ ਮੋਟਰਸਾਈਕਲ। ਲਓ ਜੀ, ਬਾਈ ਨੇ ਵੀਹ ਕੁ ਮਿੰਟ ਦਾ ਵੀਹ ਮਿੰਟ ਦੀ ਟਰੈਲੀ ਭਰਤੀ। ਨਵੀਂ ਮਸ਼ੀਨ ਆ ਦਸ਼ਮੇਸ਼ ਵਾਲਿਆਂ ਦੀ, ਟਰੈਲੀਆਂ ਵੀ ਬੜੀਆਂ ਨੇ ਤੇ ਵੀਹ ਕੁ ਮਿੰਟ 'ਚ ਟਰੈਲੀ ਭਰਤੀ। ਤੇ ਚਲੋ ਚੱਲਦੇ ਆ ਘਰ ਨੂੰ, ਘਰੇ ਜਾ ਕੇ ਮਿਲਦੇ ਆ। ਟਰੈਲੀ ਲਾਉਣ ਲੱਗੇ ਆਪਾਂ। ਗੇਅਰ ਗਰਦ ਬਹੁਤ ਉੱਡਦੀ ਆ। ਲਾਤੀ ਟਰੈਲੀ ਬੈਕ ਕਰਕੇ ਤੇ ਲਾਉਣ ਲੱਗੇ ਬੰਦੇ। ਇਹ ਤੇਰੀ ਲੈ ਤੇਰੀ ਕਰੀ ਜਾਂਦੇ ਨੇ। ਪਹਿਲੀ ਟਰੈਲੀ ਪਹੁੰਚੀ ਆ ਹਲੇ, ਬਾਈਆਂ ਨਹੀਂ ਪਾਉਣ ਲੱਗੇ ਨੇ ਤੇ ਬਰਾਂਡਾ ਬਰੂੰਡਾ ਸਾਫ਼ ਕਰਿਆ ਪਿਆ ਤੇ ਉੱਤੇ ਮਾਰੀ ਹੋਈ ਆ ਸਪਰੇਅ ਸ਼ੁਰੂ ਵਧੀਆ ਬੱਲਿਆਂ ਬੁੱਲਿਆਂ ਤੋਂ ਗਲਣ ਤੋਂ। ਚੱਕ ਦੋ ਬਾਈ, ਤੋਗੇ ਜੇ ਪਾਇਓ ਐ। ਮੈਂ ਕਿਹਾ ਤੋਗੇ ਪਾਈ, ਠੀਕ ਆ। ਲਓ ਵੀ ਕੱਢਤਾ ਨਾਜਰ ਨੇ ਮੂਹਰੇ ਜੀ ਪਰਾਲ। ਅੱਜ ਭਰ ਭਰ ਭੇਜਦਾ ਟਰੈਲੀਆਂ। ਅੱਜ ਅੱਜ ਨੇ ਤੀਜੀ ਟਰੈਲੀ ਭਰਤੀ। ਮੋਟਾ ਕਹਿੰਦੇ ਫੱਟੇ ਚੱਕੀ ਜਾਂਦਾ, ਗਰਦ ਝਾੜਦਾ, ਗਰਦ ਕਰਦਾ ਨਾਜਰਾ ਪਊ। ਹਟਦੀ ਉਰੇ ਜੀ ਅੱਜ।
ਪਰੇ ਨੂੰ ਗੱਡੀ, ਉਹ ਬੰਬੂ ਚਲਾ ਰਾ ਤੂੰ ਦੋ ਕੇ ਰੱਖੀ। ਲਓ ਜੀ, ਤੂੜੀ ਅੱਜ ਬਣਾਈਆਂ ਨੇ ਆਪਾਂ ਪੰਜੇ ਟਰੇਲੀਆਂ ਤੇ ਬਈਏ ਪਾਲਟੀ ਮੰਗਦੇ ਦੀ ਠੀਕ ਹੈ ਠੰਡਾ ਪੀਣਾ ਤੇ ਠੰਡਾ ਲੈ ਕੇ ਦਿੱਤਾ। ਤੇ ਆਪਾਂ ਅੱਜ ਦੇ ਬਲੌਗ ਦੀ ਛੋੜੇ ਦੀ ਪੂਰੀ ਕਰਦੇ ਆ ਸਮਾਪਤੀ। ਕਿੱਦਾਂ ਦਾ ਬਲੌਗ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ ਤੇ ਆ ਫੇਰ ਆਪਾਂ ਅੱਗੇ ਬਣਾਇਆ ਕਰਾਂਗੇ।